ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ punjabtv24। ਅੱਜ ਆਪਾਂ ਗੱਲ ਕਰਾਂਗੇ ਅਵਾਰਾ ਪਸ਼ੂ। ਅਵਾਰਾ ਪਸ਼ੂ ਤੁਰੇ ਫਿਰਦੇ ਨੇ, ਲੋਕਾਂ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੁੰਦਾ ਹੈ। ਧੁੰਦ ਦੇ ਕਾਰਨ ਲੋਕਾਂ ਦੇ ਐਕਸੀਡੈਂਟ ਹੁੰਦੇ ਆ। ਰੋਜ਼ ਹੀ ਰੋਜ਼ ਨਵੀਂ ਤੋਂ ਨਵੀਂ ਖਬਰ ਆਈ ਰਹਿੰਦੀ ਹੈ ਕਿ ਧੁੰਦ ਦੇ ਕਾਰਨ ਅਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੋਣ ਡੇ ਨੇ। ਤੁਸੀਂ ਮੇਰੇ ਪਿੱਛੇ ਹੀ ਦੇਖ ਸਕਦੇ ਹੋ, ਅਵਾਰਾ ਪਸ਼ੂ ਤੁਰੇ ਫਿਰਦੇ ਨੇ ਤੇ ਲੋਕਾਂ ਦੇ ਐਕਸੀਡੈਂਟ ਜ਼ਿਆਦਾ ਵੱਧ ਰਹੇ ਨੇ ਤੇ ਲੋਕੀ ਕਹਿ ਰਹੇ ਨੇ, ਸਰਕਾਰ ਨੂੰ ਬੇਨਤੀ ਕਰ ਰਹੇ ਨੇ ਕਿ ਇਹਨਾਂ ਦਾ ਕੁਝ ਹੱਲ ਕੀਤਾ ਜਾਵੇ, ਨਹੀਂ ਤੇ ਰੋਜ਼ ਹੀ ਐਦਾਂ ਹੀ ਐਕਸੀਡੈਂਟ ਹੁੰਦੇ ਹੀ ਰਹਿਣਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੁਸੀਂ ਕਿੱਥੋਂ ਹੋ?
ਮੈਂ ਅੰਮ੍ਰਿਤਸਰ ਤੋਂ ਹੀ ਹਾਂ।
ਹਾਂਜੀ, ਜਿੱਦਾਂ ਆਵਾਰਾ ਪਸ਼ੂ ਫਿਰਦੇ ਨੇ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, we been actually forged, ਹਮੇਂ ਅਬ ਹਰ ਚੀਜ਼ 'ਚ ਕਾਊ ਸੈਸ ਹੁੰਦਾ। ਹਾਂਜੀ। ਤੇ if still we are not able to control the stray animals, ਤੇ ਫਿਰ ਸਭ ਪ੍ਰੋਬਲਮ ਤਾਂ ਸਾਡੇ 'ਚ ਹੀ ਹੈ ਨਾ। ਹਾਂਜੀ, ਜਿਹੜਾ ਸੈਸ ਆਉਂਦਾ, ਕਮ ਸੇ ਕਮ ਉਹ ਤੇ ਲੱਗਣਾ ਚਾਹੀਦਾ। ਹਾਂਜੀ। ਸ਼ੈਲਟਰ ਹੋਮਸ ਬਣਾਉਣੇ ਚਾਹੀਦੇ।
ਹਾਂਜੀ, ਜਿੱਦਾਂ ਹੁਣ ਸਰਦੀਆਂ ਆ ਗਈਆਂ ਹਨਾ, ਧੁੰਦਾਂ ਪੈਣ ਲੱਗ ਪਈਆਂ ਆ ਤੇ ਜਿੱਦਾਂ ਅਚਾਨਕ ਮਤਲਬ ਕਿ ਆ ਜਾਂਦੇ ਨੇ, ਅੱਗੇ ਗਾਉਂ ਪਸ਼ੂ ਆ ਜਾਂਦੇ ਆ, ਉਹਨਾਂ ਕਰਕੇ ਐਕਸੀਡੈਂਟ ਵੀ ਹੋ ਜਾਂਦੇ ਨੇ।
ਹਾਂ।
ਹਾਂਜੀ।
ਉਹ ਫੌਗੀ ਡੇਜ਼ ਹੈ ਨਾ, ਉਹ 'ਚ ਫਿਰ ਐਨੀਮਲਸ, ਜਦੋਂ ਸਟ੍ਰੇ ਐਨੀਮਲਸ ਚੱਲਦੇ ਆ ਨਾ ਮੇਨ ਰੋਡਸ ਤੇ, ਉਹਦੇ ਨਾਲ ਫਿਰ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, ਐਕਸੀਡੈਂਟ ਵੀ ਹੁੰਦੇ ਆ।
ਹਾਂਜੀ, ਹਾਂਜੀ।
ਹਾਂਜੀ। ਤੇ ਪਰ ਫਿਰ ਵੀ ਉਹ ਜਿਹੜੇ ਕੈਟਲਸ ਹੈ, ਹਾਂਜੀ, ਉਹ ਵਿਚਾਰੇ ਮੂੰਹੋਂ ਤਾਂ ਬੋਲ ਨਹੀਂ ਸਕਦੇ, ਹਾਂਜੀ, ਪਰ ਉਹਨਾਂ ਨੂੰ ਵੀ ਤਾਂ ਘਰ ਚਾਹੀਦਾ, ਜਿੱਦਾਂ the same as we have.
ਕਿਉਂਕਿ ਸਾਨੂੰ ਵੀ ਸੱਟਾਂ ਲੱਗਦੀਆਂ ਆ, ਫਿਰ ਉਹਨਾਂ ਨੂੰ ਪਸ਼ੂਆਂ ਨੂੰ ਵੀ ਲੱਗਦੀਆਂ ਨੇ। ਹਾਂਜੀ।
ਤੇ ਉਹ ਫਿਰ ਗਵਰਨਮੈਂਟ ਨੂੰ ਚਾਹੀਦਾ ਇਹਦੇ ਬਾਰੇ ਕੁਝ ਕਰਨ ਲਈ। ਵੈਟਸ ਜਿਹੜੇ ਹੈਗੇ ਆ, ਕਈ ਤਾਂ ਬਹੁਤ ਚੰਗੇ ਆ ਵੈਟਰਨਰੀ ਡਾਕਟਰ। ਹਾਂਜੀ। ਉਹ ਤੇ ਆਪ ਹੀ ਵਿਚਾਰੇ ਹੈਲਪ ਕਰਦੇ।
ਹਾਂਜੀ।
We should help, ਹਾਂ।
ਠੀਕ।
ਉਹਨਾਂ ਲਈ ਇੱਕ ਸ਼ੈਲਟਰ ਹੋਣਾ ਚਾਹੀਦਾ, ਕਿਉਂਕਿ ਹੁਣ ਸ਼ੈਲਟਰ ਇੱਕ ਦੋ ਹੀ ਹੈ ਅੰਮ੍ਰਿਤਸਰ 'ਚ।
ਹਾਂਜੀ, ਹਾਂਜੀ।
ਸ਼ੈਲਟਰਸ ਵਧਾਉਣੇ ਚਾਹੀਦੇ ਆ।
ਹਾਂਜੀ, ਜਿੱਦਾਂ ਮਤਲਬ ਕਿ ਕਈਆਂ ਨੇ ਆਪਣੇ ਪਸ਼ੂ ਰੱਖੇ ਹੁੰਦੇ, ਅਵਾਰਾ ਹੀ ਛੱਡ ਦਿੰਦੇ ਨੇ।
ਅਵਾਰਾ ਛੱਡਣੇ ਨਹੀਂ ਚਾਹੀਦੇ।
ਹਾਂਜੀ।
ਉਹ ਉਹਨਾਂ ਦੀ, ਇਹਨਾਂ ਲਈ ਸ਼ੈਲਟਰ ਹੋਮਸ ਬਣੇ ਆ। ਹਾਂਜੀ। ਉੱਥੇ ਜਾ ਕੇ ਤੁਸੀਂ ਛੱਡ ਕੇ ਆ ਸਕਦੇ ਜੇ, ਉਹ ਵੀ ਕੇਅਰ ਬਹੁਤ ਕਰਦੇ।
ਹਾਂਜੀ।
ਠੀਕ ਹੈ ਨਾ? ਤੇ ਉਹ that is the only, ਮਤਲਬ ਸੋਲੂਸ਼ਨ ਜਿਹੜਾ ਸਟ੍ਰੇ ਕੈਟਲ ਦਾ ਉਹੀ ਹੈ ਕਿ ਤੁਸੀਂ ਅਵਾਰਾ ਪਸ਼ੂ ਜਿਹੜੇ ਆ, ਉਹ ਏਦਾਂ ਨਾ ਛੱਡ ਦਿਓ ਕਿ ਸੜਕ ਤੇ ਖੋਲ੍ਹ ਕੇ ਛੱਡ ਤੇ। ਜਦੋਂ ਤੱਕ ਤੁਹਾਨੂੰ ਉਹ ਕੰਮ ਦਿੰਦੇ ਸੀ, ਦੁੱਧ ਦਿੰਦੇ ਸੀ, ਉਦੋਂ ਤੱਕ ਠੀਕ ਹੈ।
ਹਾਂਜੀ,
ਬਾਅਦ 'ਚ ਉਹ ਬਹੁਤ ਗਲਤ ਗੱਲ ਹੈ।
ਹਾਂਜੀ, ਹਾਂਜੀ।
ਉਹ ਤੁਸੀਂ ਸ਼ੈਲਟਰ ਹੋਮਸ 'ਚ ਛੱਡ ਕੇ ਆਓ ਆਪ, ਨਾਂ ਲਿਖਾ ਕੇ ਆਪਣਾ।
ਹਾਂਜੀ, ਹਾਂਜੀ।
ਠੀਕ ਹੈ ਨਾ?
ਵੇਖਿਆ ਆਪਾਂ ਜ਼ਿਆਦਾ ਮਤਲਬ ਕਿ ਸ਼ਹਿਰਾਂ 'ਚ ਕੰਮ ਆ, ਪਿੰਡਾਂ 'ਚ ਘੱਟ ਆ, ਸ਼ਹਿਰਾਂ 'ਚ ਜ਼ਿਆਦਾ ਆ।
ਬਹੁਤ ਜ਼ਿਆਦਾ ਹੈ ਸ਼ਹਿਰਾਂ 'ਚ। ਸ਼ਹਿਰਾਂ 'ਚ ਫਿਰ ਉਹ ਡੇਅਰੀ ਖੁੱਲ੍ਹਣ ਨਹੀਂ ਦਿੰਦੇ ਅੰਦਰ, MC area ਦੇ ਅੰਦਰ। ਤੇ ਉਹ ਤੋਂ ਬਾਹਰ ਸਾਨੂੰ ਜਾਣਾ ਪੈਂਦਾ। ਬਟ ਆਹ ਕਿ ਜਿੰਨੇ ਸ਼ੈਲਟਰ ਹੋਮਸ ਹੋਣਗੇ, ਓਨਾ ਹੀ ਚੰਗਾ ਹੈ ਸਾਡੇ ਲਈ, ਕਮਿਊਨਿਟੀ ਲਈ ਵੀ ਚੰਗਾ, ਸਾਰੀ।
ਹਾਂਜੀ, ਹਾਂਜੀ।
ਕਿਉਂਕਿ ਇਹ ਅਵਾਰਾ ਜਿਹੜੇ ਸਟ੍ਰੇ ਕੈਟਲਸ you ਸੇ, ਹਾਂਜੀ, ਤੇ ਉਹ ਸਾਡੇ ਹੈਲਪ, ਉਹ ਵੀ ਆਉਂਦੇ ਆ ਹੁਣ, ਇਹ ਨਹੀਂ ਕਿ ਉਹ ਨਹੀਂ ਆਉਂਦੇ।
ਹਾਂਜੀ।
ਤੇ ਤਾਂ ਕਰਕੇ ਸਾਨੂੰ ਆਪਣੀ ਤੇ ਮੇਨਟੇਨ ਕਰਦੇ ਹੀ ਆ ਬਿਜ਼ੀ ਲਾਈਫ।
ਹਾਂਜੀ।
ਤੇ ਥੋੜ੍ਹਾ ਜਿਹਾ ਕੰਟਰੀਬਿਊਟ ਕਰਨਾ ਚਾਹੀਦਾ ਸਾਨੂੰ ਇਹ ਕੈਟਲਸ ਦਾ ਵੀ। ਹਾਂਜੀ। ਸਟ੍ਰੇ ਕੈਟਲਸ, ਉਹਨਾਂ ਲਈ ਸ਼ੈਲਟਰ ਹੋਮਸ ਹੈਗੇ ਆ, ਹੋਰ ਬਣਾਉਣੇ ਚਾਹੀਦੇ ਆ, ਗਵਰਨਮੈਂਟ ਨੂੰ ਵੀ ਬਣਾਉਣੇ ਚਾਹੀਦੇ ਆ।
ਹਾਂਜੀ।
ਤਾਂ ਕਿ ਉਹਨਾਂ ਦਾ ਵੀ ਦੇਖਭਾਲ ਹੋ ਸਕੇ।
ਠੀਕ।
ਠੀਕ ਹੈ ਨਾ, ਉਹ ਵੀ ਤੇ ਹਿਊਮਨ ਬੀਇੰਗਸ ਹੀ ਹੈ।
ਹਾਂਜੀ, ਤੇ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤੇ ਚਾਹ ਹੀ ਪਹਿਲਾਂ ਆਪਾਂ
ਹਾਂ, ਆਪ ਪੀ ਲੈਂਦੇ ਆ ਤੇ ਉਹਨਾਂ ਨੂੰ ਕੁਝ ਦੇਣਾ ਨਹੀਂ। ਕੁਛ ਕੱਢ ਕੇ ਆਪਣੇ ਖਾਣੇ ਚੋਂ ਜਾਂ ਪਹਿਲੀ ਰੋਟੀ ਕਹਿੰਦੇ ਆ ਨਾ ਤਵੇ ਤੋਂ ਨਿਕਲਦੀ ਹੈ ਤੇ ਉਹੋ ਹੀ ਉਹਨਾਂ ਨੂੰ, ਪਸ਼ੂਆਂ ਨੂੰ ਪਾ ਦੇਣ, ਓਨਾ ਹੀ ਬੜਾ।
ਹਾਂਜੀ, ਹਾਂਜੀ।
ਹੈ ਨਾ?
ਤੇ ਕਈਆਂ ਕੋਲ ਹੁੰਦੇ ਨੇ ਜਿੱਦਾਂ ਕਿ ਪੱਠੇ ਵਗੈਰਾ ਨਹੀਂ ਹੁੰਦੇ ਹੈਗੇ ਤੇ ਉਹ ਅਵਾਰਾ ਹੀ ਮਤਲਬ ਕਿ ਛੱਡ ਦਿੰਦੇ ਨੇ।
ਛੱਡ ਦਿੰਦੇ।
ਹਨਾ?
ਉਹ ਨਹੀਂ ਛੱਡਣਾ ਚਾਹੀਦਾ।
ਕਿ ਅਵਾਰਾ ਮਤਲਬ ਕਿ ਘਾਹ ਵਗੈਰਾ ਜਿਹੜਾ ਹੈ ਚਾਰ ਲੈਣ।
ਚਾਰ ਲੈਣ, ਪਰ ਉਹ ਘਾਹ ਤੇ ਚਾਰ ਲੈਣ ਤੇ ਬਾਅਦ ਚ ਪਬਲਿਕ ਨੂੰ ਜਿਹੜੀ ਇਨਕਨਵੀਨੀਅੰਸ ਹੁੰਦੀ ਹੈ, ਉਹਦਾ ਕੀ? ਉਹਦਾ ਸੋਚਦੇ ਨਹੀਂ।
ਕਿਉਂਕਿ ਸਵੇਰੇ ਸਵੇਰੇ ਸਾਰਿਆਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਆ ਤੇ ਸਾਰਿਆਂ ਨੂੰ ਕਾਹਲੀ ਪਈ ਹੁੰਦੀ ਕਿ ਆਪਾਂ ਛੇਤੀ ਪਹੁੰਚ ਜਾਈਏ।
ਯੈਸ।
ਤੇ ਉਹਨਾਂ ਨੂੰ ਇਹ ਨਹੀਂ ਅੱਗੇ ਪਤਾ ਹੁੰਦਾ ਕਿ ਸਾਡੇ ਨਾਲ ਅੱਗੇ ਕੀ ਕਹਾਣੀ ਵਾਪਰ ਜਾਣੀ ਹੈ।
ਹਾਂ, that's very important.
ਹਾਂਜੀ।
ਤੇ ਕੋਈ ਗੱਲ, you are doing a very good initiative you have. ਤੇ ਉਹ ਤੁਸੀਂ ਲੱਗੇ ਰਹੋਗੇ ਤੇ ਕੁਛ ਨਾ ਕਿਸੇ ਨੂੰ ਤੇ ਜਾਗਰੂਕਤਾ ਆਊਗੀ ਨਾ।
ਹਾਂਜੀ, ਹਾਂਜੀ।
ਕੋਈ ਤੇ ਕਹੇਗਾ ਨਾ ਕਿ ਮੈਡਮ ਠੀਕ ਕਰਨ ਡਈ ਹੈ।
ਹਾਂਜੀ, ਹਾਂਜੀ, ਹਾਂਜੀ।
ਕੋਮਲ ਮੈਡਮ।
ਹਾਂਜੀ, ਹਾਂਜੀ।
ਉਹ ਕਾਜ਼ ਲਈ ਕਰਨ ਡਈ ਹੈ।
ਠੀਕ, ਠੀਕ।
ਠੀਕ ਹੈ ਨਾ?
ਹਾਂਜੀ।
ਪਲੈਨਟ ਅਰਥ ਨੂੰ ਬਚਾਉਣ ਲਈ ਉਹ ਬਹੁਤ ਜ਼ਰੂਰੀ ਹੈ।
ਹਾਂਜੀ। ਹਾਂਜੀ।
ਹੋਰ ਦੱਸੋ?
ਹਾਂ, thank you sir, ਤੁਹਾਡੇ ਨਾਲ ਬਹੁਤ ਵਧੀਆ ਲੱਗਾ ਮਿਲ ਕੇ। ਬਹੁਤ ਵਧੀਆ ਤੁਸੀਂ ਦੱਸਿਆ।
ਹਾਂ, ਆਲ the best.
ਹਾਂਜੀ।
ਤੁਸੀਂ ਇਦਾਂ ਹੀ ਚੱਲੋ, ਕੋਈ ਨਾ ਕੋਈ ਤੇ ਫਿਰ ਬਾਂਹ ਫੜਦਾ ਨਾ।
ਹਾਂਜੀ, ਹਾਂਜੀ।
ਤੇ ਅਸੀਂ ਆਪਣੀ ਸੈਲਰੀ ਚੋਂ ਜਾਂ ਆਪਣੇ ਬਿਜ਼ਨਸ ਚੋਂ 2% ਵੀ ਕੱਢ ਦਈਏ, ਤੇ ਉਹ ਹੀ ਉਹਨਾਂ ਲਈ ਬਹੁਤ ਹੋ ਜਾਂਦਾ।
ਹਾਂਜੀ, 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 ਇਹ ਤੇ ਹਾਂਜੀ, ਠੀਕ ਹੈ sir.
ਸਾਰਿਆਂ ਨੂੰ ਕਰਨਾ ਚਾਹੀਦਾ। Komal ji.
Thank you sir.
Thank you so much. Take care.
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਜੇ ਤੁਸੀਂ?
ਇੱਥੇ ਦਫ਼ਤਰ ਲੱਗੇ ਆ।
ਠੀਕ ਆ। ਤੇ ਹੁਣ ਸਵੇਰੇ ਸਵੇਰੇ ਤੁਸੀਂ ਡਿਊਟੀ ਆਉਂਦੇ ਜੇ, ਗਾਵਾਂ ਮੱਝਾਂ ਦੀ, ਔਖਾ ਨਹੀਂ ਹੁੰਦਾ ਤੁਹਾਨੂੰ ਕਿ ਸਵੇਰੇ ਸਵੇਰੇ ਕਿੰਨੀ ਹੁੰਦੀ?
ਚਲੋ, ਇਹ ਤੇ ਚਾਹੀਦਾ ਨਾ, ਜਿਨ੍ਹਾਂ ਦੀਆਂ ਵੀ ਬੰਨ੍ਹ ਕੇ ਰੱਖਣੀਆਂ ਚਾਹੀਦੀਆਂ, ਅਵਾਰਾ ਛੱਡ ਦਿੰਦੇ ਨੇ।
ਹਾਂਜੀ।
ਗਲਤ ਗੱਲ ਹੈ ਨਾ।
ਤੇ ਹੁਣ ਵੇਖਿਆ ਜਦ ਧੁੰਦਾਂ ਵੀ ਪੈਣ ਲੱਗ ਪਈਆਂ ਤੇ ਫਿਰ ਧੁੰਦਾਂ ਕਰਕੇ ਉਹਨੂੰ ਅੱਗੇ ਕੁਛ ਲੱਭਦਾ ਨਹੀਂ, ਅੱਗੇ ਗਾਵਾਂ ਮੱਝਾਂ ਆ ਜਾਂਦੀਆਂ, ਫਿਰ ਐਕਸੀਡੈਂਟ ਹੁੰਦੇ ਨੇ।
ਹਾਂਜੀ, ਇਹਨਾਂ ਨੂੰ ਚਾਹੀਦਾ ਸਗੋਂ, ਅਸੀਂ ਵੀ ਕਈ ਵਾਰ ਕਿਹਾ ਇਹਨਾਂ ਨੂੰ ਵੀ ਜਿਨ੍ਹਾਂ ਦੀਆਂ ਵੀ ਬੰਨ੍ਹ ਕੇ ਰੱਖਣ।
ਹਾਂਜੀ। ਹਾਂਜੀ, ਪਰ ਮੰਨਦੇ ਨਹੀਂ ਨਾ ਹੈਗੇ।
ਮੰਨਦੇ ਨਹੀਂ ਨਾ, ਗੱਲ ਤੇ ਇਹਨਾਂ ਵਾਸਤੇ ਮੁਸ਼ਕਲ ਹੈ, ਠੰਡ ਵਾਸਤੇ, ਹਾਂਜੀ।
ਤਾਂ ਕਰਕੇ ਫਿਰ
ਗਾਵਾਂ ਵਾਸਤੇ ਵੀ ਜਿਨ੍ਹਾਂ ਨੇ ਰੱਖੀਆਂ ਨੇ।
ਹਾਂਜੀ।
ਵੀ ਠੰਡ 'ਚ ਜਿੱਦਾਂ ਬਾਹਰ ਰਹਿਣੀਆਂ, ਹੁਣ ਤੁਰੀਆਂ ਫਿਰਦੀਆਂ, ਇਹਨਾਂ ਨੂੰ ਬੰਨ੍ਹ ਕੇ ਰੱਖਣ ਘਰ, ਕਿਤੇ ਛੱਤ ਥੱਲੇ।
ਹਾਂਜੀ। ਠੀਕ, ਠੀਕ ਜੀ। ਫਿਰ ਜ਼ਿਆਦਾ ਔਖਾ ਹੋ ਜਾਂਦਾ ਫਿਰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਧੁੰਦ ਦੇ ਕਾਰਨ ਕਿੰਨੇ ਐਕਸੀਡੈਂਟ ਹੋਣ ਡੇ ਆ, ਮਤਲਬ ਕਿ ਗਾਵਾਂ ਮੱਝਾਂ ਕਰਕੇ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਿਲਕੁਲ ਇਹਨਾਂ ਨੂੰ ਬੰਨ੍ਹ ਕੇ ਰੱਖਣਾ ਚਾਹੀਦਾ। ਜੇ ਸਰਕਾਰ ਇੰਨੇ ਪੈਸੇ ਲੈਂਦੀ ਆ, ਰੈਵਨਿਊ ਇਕੱਠਾ ਕਰਦੀ ਆ, ਇਹਨਾਂ ਦਾ ਕੋਈ ਪ੍ਰਬੰਧ ਕਰਨਾ ਚਾਹੀਦਾ। ਹਾਂਜੀ। ਲੋਕ ਵੀ ਇਹਨਾਂ ਨੂੰ ਦੁੱਧ ਚੋ ਕੇ ਤੇ ਮੁੜ ਕੇ ਅਵਾਰਾ ਛੱਡ ਦਿੰਦੇ ਆ। ਹਾਂਜੀ। ਰੋਡ ਦੇ ਉੱਤੇ ਐਕਸੀਡੈਂਟ ਹੁੰਦੇ ਆ, ਇਹ ਜਦੋਂ ਮਰਜ਼ੀ ਅੱਗੇ ਆ ਜਾਂਦੀਆਂ, ਇਹਨਾਂ ਦਾ ਪਤਾ ਨਹੀਂ ਲੱਗਦਾ ਕੋਈ ਵੀ।
ਹੁਣ ਵੇਖੋ ਸਿਆਲ ਆਉਣ ਡਿਆ, ਗਾਂਹ ਗਾਂਹ ਹੋਰ ਜ਼ਿਆਦੀਆਂ ਧੁੰਦਾਂ ਪੈਣੀਆਂ।
ਵੈਸੇ ਐਕਸੀਡੈਂਟ ਬੜੇ ਹੁੰਦੇ ਤੇ ਇਹ ਤੇ ਵੈਸੇ ਆ ਕੇ ਬਹਿ ਜਾਂਦੇ ਰੋਡ ਤੇ। ਹਾਂਜੀ। ਬਹਿਣ ਕਰਕੇ ਬਹੁਤ ਐਕਸੀਡੈਂਟ ਹੁੰਦੇ ਆ।
ਕਈਆਂ ਨੂੰ ਇਹ ਹੁੰਦਾ ਕਿ
ਜ਼ਰੂਰ ਪ੍ਰਬੰਧ ਕਰਨਾ ਚਾਹੀਦਾ।
ਹਾਂਜੀ, ਕੋਈ ਸਵੇਰੇ ਸਵੇਰੇ ਤੇਜ਼ੀ ਨਾਲ ਆਉਣ ਡਿਆ ਹੁੰਦਾ, ਅੱਗੇ ਗਾਵਾਂ ਬੈਠੀਆਂ ਹੁੰਦੀਆਂ, ਉਹਦੇ ਕਰਕੇ ਆਪਣੇ ਵੀ ਨੁਕਸਾਨ ਹੁੰਦਾ, ਅਗਲੇ ਗਾਈਂ ਦੀ ਵੀ ਨੁਕਸਾਨ ਹੁੰਦਾ।
ਸਾਰਿਆਂ ਦਾ, ਦੋਵਾਂ ਦਾ ਹੀ ਨੁਕਸਾਨ ਆ ਵੀ ਜੇ ਰੱਖੀਆਂ ਨੇ ਤੇ ਇਹਨਾਂ ਨੂੰ ਬੰਨ੍ਹ ਕੇ ਰੱਖਣ। ਹਾਂਜੀ। ਜਦੋਂ ਰਾਤ ਨੂੰ ਇਹਨਾਂ ਦੁੱਧ ਚੋਣਾ ਹੁੰਦਾ, ਉਦੋਂ ਇਹਨਾਂ ਨੂੰ ਇਕੱਠੀਆਂ ਕਰਕੇ ਲੈ ਜਾਂਦੇ ਆ, ਸਵੇਰੇ ਇਹਨਾਂ ਨੂੰ ਅਵਾਰਾ ਛੱਡ ਦਿੰਦੇ ਆ ਬਾਜ਼ਾਰ 'ਚ।
ਹਾਂਜੀ, ਮਤਲਬ ਕਿ ਪਿੰਡਾਂ ਪੁੰਡਾਂ 'ਚ ਘੱਟ ਹੀ ਆ, ਸ਼ਹਿਰਾਂ 'ਚ ਹੈਗਾ।
ਸ਼ਹਿਰਾਂ 'ਚ ਪੁਤਲੀ ਘਰ ਦੇ ਲਾਗੇ ਵੇਖੋ ਤੁਸੀਂ, ਉਹਨਾਂ ਨੇ 100-150 ਗਾਈਂ ਰੱਖੀ ਆ। ਹਾਂਜੀ। ਅਜੇ ਕਿ ਕਿਹਾ ਵੀ ਕਮੇਟੀ ਦੇ ਅੰਦਰ ਕੋਈ ਚੀਜ਼ ਨਹੀਂ ਚਾਹੀਦੀ। ਆ ਪੁਤਲੀ ਘਰ ਤੋਂ ਜਦੋਂ ਗਵਾਲ ਮੰਡੀ ਚੌਂਕ ਤੋਂ ਕੈਂਟ ਨੂੰ ਆਈਏ, 100-150 ਗਾਈਂ ਰੱਖ ਕੇ ਉਹ ਸਵੇਰੇ ਅਵਾਰਾ ਛੱਡ ਦਿੰਦੇ ਆ, ਆਪਣਾ ਉੱਥੇ ਉਹਨਾਂ ਨੇ ਬਣਾਇਆ ਸਾਰਾ ਜੁਗਾੜ।
ਠੀਕ ਆ।
ਜਦੋਂ ਲੰਘੋ ਬਹੁਤ ਸਮੈਲ ਆਉਂਦੀ ਹੈ ਗੋਹੇ ਦੀ ਉਹਦੀ।
ਹਾਂਜੀ, ਹਾਂਜੀ, ਮਤਲਬ ਕਿ ਔਖਾ ਹੈ ਜ਼ਿਆਦਾ, ਪਬਲਿਕ ਦਾ ਜ਼ਿਆਦਾ ਔਖਾ।
ਪਬਲਿਕ ਦਾ ਜ਼ਿਆਦਾ ਔਖਾ, ਰੋਡ ਤੇ 10, 15, 20 ਜਾ ਕੇ ਵੇਖ ਲਓ, ਬੈਠੀਆਂ ਹੀ ਹੁੰਦੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਤੁਸੀਂ?
ਅਸੀਂ ਸਿਵਲ ਲਾਈਨ ਕਲੋਨੀ ਹੈ ਜੀ, ਸਦਰ।
ਹਾਂਜੀ।
ਆਪਣੇ ਪੁਲਿਸ ਕਲੋਨੀ ਸਿਵਲ ਲਾਈਨ।
ਹਾਂਜੀ, ਹਾਂਜੀ।
ਇੱਥੋਂ ਆਪਣੇ ਕੁਆਟਰ ਹੈਗੇ ਮੁਲਾਜ਼ਮ, ਸਰਕਾਰੀ ਮੁਲਾਜ਼ਮ ਆ।
ਹਾਂਜੀ।
ਅਸੀਂ ਤਕਰੀਬਨ 5-6 ਸਾਲ ਤੋਂ ਇੱਥੇ ਰਹਿ ਰਹੇ ਹਾਂ।
ਠੀਕ, ਠੀਕ ਜੀ। ਤੇ ਜਿੱਦਾਂ ਅਵਾਰਾ ਪਸ਼ੂ ਫਿਰਦੇ ਨੇ, ਤੇ ਹੁਣ ਤੇ ਠੰਡਾਂ ਦਾ ਮੌਸਮ ਆ ਗਿਆ ਨਾ, ਤੇ ਵੇਖਿਆ ਧੁੰਦਾਂ ਵਗੈਰਾ ਵੀ ਪੈਣ ਲੱਗ ਪਈਆਂ ਤੇ ਅਵਾਰਾ ਪਸ਼ੂ ਫਿਰਦੇ, ਕਿੰਨੇ ਐਕਸੀਡੈਂਟ ਹੋ ਜਾਂਦੇ ਆ। ਹਾਂਜੀ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਿਨ੍ਹਾਂ ਨੇ ਗਾਵਾਂ ਆਪਣੀਆਂ ਰੱਖੀਆਂ ਆ, ਇਹਨਾਂ ਨੂੰ ਆਪਣੇ ਬੰਨ੍ਹ ਕੇ ਰੱਖਣ।
ਹਾਂਜੀ, ਹਾਂਜੀ। ਹਾਂਜੀ।
ਜਾਂ ਆਪਣੇ ਜਿੱਥੇ ਵੀ ਇਹ ਰਹਿੰਦੇ ਆ, ਆਪਣੇ ਅੰਡਰ ਰੱਖਣ ਇਹਨਾਂ ਨੂੰ।
ਹਾਂਜੀ।
ਇਹ ਅਵਾਰਾ ਫਿਰਦੀਆਂ, ਕਿਸੇ ਵੇਲੇ ਵੀ ਐਕਸੀਡੈਂਟ ਹੋ ਸਕਦਾ ਹੈ।
ਹਾਂਜੀ, ਚੈਨ ਚੱਕ ਹੀ ਆ ਜਾਂਦੀਆਂ ਇੱਕ ਵਾਰੀ, ਹਨਾ?
ਅਚਾਨਚੱਕ ਇਹ ਸੜਕ ਤੇ ਫਿਰਦੀਆਂ।
ਹਾਂਜੀ।
ਔਰ ਕੋਈ ਨਾ ਕੋਈ ਐਕਸੀਡੈਂਟ ਜ਼ਰੂਰ ਹੁੰਦਾ ਹੈ।
ਹਾਂਜੀ।
ਤੇ ਤਕਰੀਬਨ ਸਾਡੇ ਜਾਨ ਨੂੰ ਵੀ ਖਤਰਾ ਹੈ।
ਹਾਂਜੀ, ਹਾਂਜੀ।
ਤੇ ਇੱਕ ਸੂਰ ਵਗੈਰਾ ਵੀ ਇੱਥੇ ਕਾਫੀ ਫਿਰਦੇ ਨੇ ਸਿਵਲ ਲਾਈਨ ਕੁਆਟਰਾਂ 'ਚ।
ਹਾਂਜੀ।
ਤੇ ਉਹ ਬੜਾ ਸੀਵਰਾਂ ਦੀਆਂ ਜਿਹੜੀਆਂ ਪਾਈਪ ਲਾਈਨਾਂ ਪਾਣੀ ਵਾਲੀਆਂ, ਉਹ ਪੁੱਟ ਦਿੰਦੇ ਆ ਤੇ ਲੀਕੇਜ ਹੋ ਰਹੀ ਹੈ ਕਾਫੀ ਚਿਰ ਤੋਂ ਇੱਕ ਦੋ ਜਗ੍ਹਾ ਤੋਂ।
ਹਾਂਜੀ, ਹਾਂਜੀ।
ਉਹ ਠੀਕ ਨਹੀਂ ਕਰਾ ਰਿਹਾ। ਅਸੀਂ ਕਿੰਨੀ ਵਾਰੀ ਕੰਪਲੇਂਟ ਕੀਤੀ ਹੈ ਆਪਣੇ ਕਾਰਪੋਰੇਸ਼ਨ ਵਾਲਿਆਂ ਨੂੰ।
ਤੇ ਮਤਲਬ ਤੁਹਾਡੀ ਕੋਈ ਸੁਣਦਾ ਨਹੀਂ ਹੈਗਾ?
ਸਾਡੀ ਸੁਣਾਈ ਨਹੀਂ ਹੁੰਦੀ।
ਹਾਂਜੀ।
ਤੇ ਕਾਫੀ ਕੰਪਲੇਂਟਾਂ ਵੀ ਦਿੱਤੀਆਂ ਸੀ।
ਹਾਂਜੀ।
ਤੇ ਉਹ ਕਹਿੰਦੇ, ਕੋਈ ਕਹਿੰਦਾ ਸਾਡੇ ਅੰਡਰ ਨਹੀਂ ਹੈਗਾ।
ਹਾਂਜੀ।
ਤੇ ਤੁਹਾਡਾ ਹੈਗਾ ਆਪਣੇ ਹਾਊਸਿੰਗ ਬੋਰਡ ਕਲੋਨੀ ਜਿਹੜੇ ਆਪਣੇ ਦੂਈ ਆ, ਤੇ ਹੈਲਥ ਪਬਲਿਕ ਵਾਲਿਆਂ ਦੇ ਅੰਡਰ ਹੈ।
ਹਾਂਜੀ। ਹਾਂਜੀ।
ਜੇ ਉਹਨਾਂ ਕੋਲ ਜਾਈਏ, ਉਹ ਕਹਿੰਦੇ ਸਾਡੇ ਅੰਡਰ ਨਹੀਂ ਹੈਗਾ।
ਹਾਂਜੀ।
ਜੇ ਕਾਰਪੋਰੇਸ਼ਨ ਵਾਲਿਆਂ ਦੇ ਜਾਈਏ, ਇੰਪਰੂਵਮੈਂਟ ਟਰਸਟ ਵਾਲਿਆਂ ਵੱਲ, ਉਹ ਕਹਿੰਦੇ ਸਾਡੇ ਅੰਡਰ ਨਹੀਂ ਹੈਗਾ।
ਹਾਂਜੀ।
ਫਿਰ ਦੱਸੋ ਅਸੀਂ ਕਿੱਥੇ ਜਾਈਏ?
ਹਾਂਜੀ।
ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀਗੀਆਂ, ਲੇਕਿਨ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਇੱਥੇ। ਤੇ ਤਕਰੀਬਨ 25-30 ਸਾਲ ਤੋਂ ਸਾਡੇ ਸੀਵਰ ਵੀ ਬਲੌਕੇਜ ਹੈਗੀ ਹੈ।
ਹਾਂਜੀ।
ਸੀਵਰ ਚੱਲ ਨਹੀਂ ਰਹੇ, ਪਿੱਛੇ ਪਾਣੀ ਗੰਦਾ ਆਉਂਦਾ।
ਹਾਂਜੀ।
ਟੂਟੀਆਂ 'ਚ ਵੀ ਪਾਣੀ ਗੰਦਾ ਆਉਂਦਾ।
ਹਾਂਜੀ।
ਇੱਧਰ ਕੋਈ ਕੇਅਰ ਨਹੀਂ ਕਰ ਰਿਹਾ, ਨਾ ਕੋਈ
ਖਿਆਲ ਦੂਆ ਕਰਦਾ ਹੈ।
ਤਾਂ ਮਤਲਬ ਤੁਹਾਡਾ ਕਾਫੀ ਔਖਾ ਹੋਇਆ ਆ?
ਹਾਂ, ਕਾਫੀ ਪ੍ਰੋਬਲਮ ਆਉਂਦੀ ਹੈ। ਜਦੋਂ ਬਾਰਿਸ਼ ਪੈਂਦੀ ਹੈ, ਉਦੋਂ ਤਕਰੀਬਨ ਅੰਦਰ ਪਾਣੀ 4-4, 5-5 ਫੁੱਟ ਖਲੋ ਜਾਂਦਾ।
ਹਾਂਜੀ।
ਤੇ ਕਿਰਪਾ ਕਰਕੇ ਸਾਡੀ ਕਲੋਨੀ ਦੀ ਸੁਣਵਾਈ ਕੀਤੀ ਜਾਵੇ।
ਹਾਂਜੀ।
ਤੇ ਅਸੀਂ ਸੁੱਖ ਦਾ ਸਾਹ ਲਈਏ ਤੇ ਗੰਦੇ ਪਾਣੀ ਤੋਂ ਥੋੜ੍ਹਾ ਪਰਹੇਜ਼ ਕਰੀਏ।
ਹਾਂਜੀ, ਤਾਂ ਠੀਕ ਹੈ, ਠੀਕ ਹੈ।
ਇੰਨੀ ਸੀ।